ਅੱਜ ਤੋਂ ਲੰਗਰ ਨਹੀਂ ਲਾਉਣਾ। ਇਹ ਸਾਨੂੰ ਸੰਭਾਲਣਗੇ ਤੇ ਜਾ ਕੇ ਲੰਗਰ ਲਾਉਣਗੇ। ਕਹਿੰਦੇ ਸਾਨੂੰ ਲੰਗਰ ਲਾ ਲੈ। ਅੱਠ ਦਿਨ ਧਾਰੇ ਲੈ ਲਏ ਸੀ। ਕਿਵੇਂ ਲੈ ਲਏ ਸੀ? ਰਾਤ ਇੱਕ ਵਜੇ ਚੌਂਕੜਾ ਮਾਰ ਕੇ ਬਹਿ ਜਾਂਦਾ ਸੀ। ਬਰਕਤ ਤੇ ਕਬੀਰ ਸਾਹਿਬ ਕਹਿੰਦੇ ਹਨ, ਕਬੀਰ ਸੂਤਾ ਕਿਆ ਕਰੇ, ਉੱਠ ਕੇ ਨਾ ਜਪੇ ਮੁਰਾਰ, ਇੱਕ ਦਿਨ ਸੋਵਨ ਹੋਏਗੋ, ਜੋ ਸਿਰ ਸਾਈਂ ਨਾ ਨਿਵੈ ਸੋ ਸਿਰ ਕੱਪ ਉਤਾਰ। ਭਗਤ ਫਰੀਦ ਸਾਹਿਬ ਤੇ ਏਡਾ ਕਰੜਾ ਬਚਨ ਕਰਦੇ ਨੇ, ਕਹਿੰਦੇ ਜਿਹੜਾ ਅੰਮ੍ਰਿਤ ਵੇਲੇ ਸੁੱਤਾ ਰਹਿ ਗਿਆ, ਕਹਿੰਦੇ ਇੱਕ ਕਾਪਾ ਲਓ, ਕਿਰਪਾਨ ਲਓ, ਕੋਈ ਨਾ ਲਵੇ, ਕਹਿੰਦੇ ਆਪਣਾ ਆਪ ਹੱਥ 'ਚੋਂ ਕਿਰਪਾਨ ਲੈ ਕੇ, ਕਾਪਾ ਲੈ ਕੇ ਆਪਣਾ ਧੜ ਦੇ ਨਾਲੋਂ ਸੀਸ ਵੱਢ ਕੇ ਸੁੱਟ ਦੇਵੇ ਕਿ ਮੈਂ ਅੱਜ ਅੰਮ੍ਰਿਤ ਵੇਲੇ ਸੁੱਤਾ ਕਿਉਂ ਰਹਿ ਗਿਆ। ਉਹਨਾਂ ਨੂੰ ਉੱਠ ਫਰੀਦਾ ਹੁਜੂ ਸਾਜ, ਸੁਬਹ ਆਵਾਜ਼ ਬਾਜ਼ਾਰ, ਜੋ ਸਿਰ ਸਾਈਂ ਨਾ ਨਿਵੈ। ਜਿਹੜਾ ਅੰਮ੍ਰਿਤ ਵੇਲੇ ਆਪਣੇ ਖਸਮ ਅੱਗੇ ਸਿਰ ਨੀਵਿਆ ਨਹੀਂ, ਮਹਾਰਾਜ ਕਹਿੰਦੇ ਸੋ ਸਿਰ ਕੱਪ ਉਤਾਰ। ਕਹਿੰਦੇ ਕਾਪਾ ਮਾਰ ਕੇ ਵੱਢ ਦਿਆ ਇਹੋ ਜਿਹੇ ਸਿਰ ਨੂੰ ਜਿਹੜਾ ਅੰਮ੍ਰਿਤ ਵੇਲਾ ਨਹੀਂ ਸੰਭਾਲਦਾ। ਕਬੀਰ ਸਾਹਿਬ ਕਹਿੰਦੇ, ਕਬੀਰ ਲੂਟਣਾ ਹੈ ਤਾਂ ਲੂਟ ਲੈ, ਰਾਮ ਨਾਮ ਹੈ ਲੂਟ, ਫਿਰ ਪਾਛੇ ਪਛਤਾਵੋਗੇ, ਪ੍ਰਾਨ ਜਾਹੇਂਗੇ ਛੂਟ। ਕਹਿੰਦੇ ਹਨ ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਅੰਮ੍ਰਿਤ ਵੇਲਾ ਜ਼ਰੂਰ ਸੰਭਾਲਿਆ ਕਰੀਏ, ਸ਼ਾਮ ਦਾ ਵੇਲਾ ਜ਼ਰੂਰ ਸੰਭਾਲਿਆ ਕਰੀਏ। ਸ਼ਹੀਦੀ ਦਿਹਾੜੇ ਜਦੋਂ ਆਉਂਦੇ ਨੇ, ਕੋਈ ਵੀ ਸ਼ਹੀਦੀ ਦਿਹਾੜਾ ਹੋਵੇ, ਜੇ ਸ਼ਹੀਦੀ ਸ਼ਹੀਦ ਸਿੰਘ ਸ਼ਹੀਦੀਆਂ ਨਾ ਪਾਉਂਦੇ, ਅੱਜ ਗੁਰਦੁਆਰੇ ਨਹੀਂ ਸੀ ਹੋਣੇ। ਚਾਰ ਪੁੱਤ ਨਾ ਵਾਰਦਾ। ਜੇ ਗੁਰੂ ਗੋਬਿੰਦ ਸਿੰਘ ਮਹਾਰਾਜ ਆਪਣਾ ਸਾਰਾ ਪਰਿਵਾਰ ਨਾ ਨਾ ਵਾਰਦੇ, ਆ ਕੱਖ ਵੀ ਨਹੀਂ ਸੀ ਹੋਣਾ। ਇਸ ਧਰਤੀ ਤੇ ਕੱਲੀਆਂ ਮਸੀਤਾਂ ਹੋਣੀਆਂ ਸੀ ਤੇ ਮੁਸਲਮਾਨਾਂ ਨੇ ਬਾਂਗਾਂ ਦੇਣੀਆਂ ਸੀ, ਆ ਭੈਣਾਂ ਨੇ ਬੁਰਕੇ ਪਾ ਕੇ ਬੈਠੇ ਹੋਣਾ ਸੀ। ਭੈਣਾਂ ਨੂੰ।
ਧੰਨ ਧੰਨ ਪਿਤਾ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਮਾਤਾ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਲਈ ਦੂਰ ਦੂਰ ਤੋਂ ਆਈ ਸਾਧ ਸੰਗਤ ਜੀਓ, ਬੁਲਾਈਏ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਝ ਰੋਜ਼ ਤੋਂ ਮਾਤਾ ਜੀ ਅਕਾਲ ਚਲਾਣਾ ਕਰ ਗਈ। ਮੇਰੇ ਖਿਆਲ ਕੇ ਚਾਰ ਜਨਵਰੀ ਨੂੰ ਸਰਦਾਰ ਗੁਰਸੇਵਕ ਸਿੰਘ ਦੀ ਬੇਟੀ ਦੀ ਮੈਰਿਜ ਸੀ ਤੇ ਉੱਥੇ ਪੈਲਸ ਦੇ ਵਿੱਚ ਅਸੀਂ ਆਏ ਸਾਂ, ਬਿਲਕੁਲ ਠੀਕ ਠਾਕ ਸੀ। ਤੇ ਛੇ ਸੱਤ ਦਿਨ ਪਹਿਲਾਂ ਜਦੋਂ ਅਸੀਂ ਕੋਈ ਮੋਰਚੇ ਵੱਲੋਂ ਕੋਈ ਗੱਲਬਾਤ ਸੀ ਜਾਂ ਕੋਈ ਰਾਏ ਮਰਜ਼ਾਦਾ ਕਰਨੀ ਸੀ ਤੇ ਇਹਨਾਂ ਦੇ ਰੈਣ ਬਸੇਰੇ ਤੇ ਪੁੱਜੇ।
ਤੇ ਜਦੋਂ ਉਹ ਗੇਟ ਦੇ ਅੱਗੇ ਬੂਹਾ ਬੂਹੇ ਦੇ ਅੱਗੇ ਮੰਜੇ ਮੰਜਾ ਡਾਹਿਆ ਤੇ ਪਹਿਲਾਂ ਮਾਤਾ ਜੀ ਵੱਲੋਂ ਫਤਿਹ ਦਾ ਜਵਾਬ ਆਇਆ ਔਰ ਬੜੀ ਰੂਹ ਖੁਸ਼ ਹੋਈ ਔਰ ਉਹਨੇ ਇਹ ਗੱਲ ਰੱਖੀ ਕਿ ਪੁੱਤ, ਤੁਸੀਂ ਮਿਲਣ ਆਏ ਤੇ ਮੇਰਾ ਦੋ ਦੋ ਕਿਲੋ ਖੂਨ ਵੱਧ ਗਿਆ, ਕਿਉਂਕਿ ਮਾਝੇ ਤੋਂ ਆਏ ਜੇ ਅਸੀਂ, ਮਾਝੇ ਵਾਲੇ ਜਿਹੜੇ ਗੁਆਂਢੀ ਭਰਾ ਵਾਂ ਗੁਰਸੇਵਕ ਸਿੰਘ ਧਾਲੀਵਾਲ। ਅਤੇ ਗੁਰਸੇਵਕ ਸਿੰਘ ਨੇ ਮਾਤਾ ਦੇ ਸਿਰ ਤੇ ਕਾਫੀ ਪੂਰੇ ਭਾਰਤ ਪੱਧਰ ਤੇ ਪ੍ਰਾਪਤੀਆਂ ਕੀਤੀਆਂ, ਜਿਵੇਂ ਦਿੱਲੀ ਅੰਦੋਲਨ ਵੀਹ ਸੌ ਵੀਹ ਦੇ ਵਿੱਚ ਆਇਆ, ਜਿਹਦੇ ਵਿੱਚ ਤਿੰਨ ਕਾਲੇ ਕਾਨੂੰਨ ਔਰ ਭਾਰਤ ਜਿਹੜਾ ਉਹਦੇ 'ਚ ਕਿਸਾਨ ਵੀ ਗੁਲਾਮ ਹੋ ਚੁੱਕਾ ਸੀ, ਮਜ਼ਦੂਰ ਵੀ ਗੁਲਾਮ ਹੋ ਚੁੱਕਾ ਸੀ, ਦੁਕਾਨਦਾਰ ਵੀ ਗੁਲਾਮ ਹੋ ਚੁੱਕਾ ਸੀ, ਸਾਰਾ ਸਿਸਟਮ ਜਿਹੜਾ ਸੀਗਾ ਉਹ ਗੁਲਾਮ ਹੋ ਚੁੱਕਾ ਸੀਗਾ। ਔਰ ਬਹੁਤ ਵੱਡਾ ਇੱਕ ਫਾਈਲ ਸੀ ਜਿਹੜੀ ਜਦੋਂ ਪੜ੍ਹੀ ਤੇ ਜਿਹਦੇ ਸਾਰਾ ਦੇਸ਼ ਗੁਲਾਮ ਹੁੰਦਾ ਸੀ, ਔਰ ਜਿਹਦੇ 'ਚ ਸਰਦਾਰ ਗੁਰਸੇਵਕ ਸਿੰਘ ਨੇ ਇਕੱਲੀ ਹਵੇਲੀ ਛੱਡ ਕੇ, ਔਰ ਹਵੇਲੀ ਇੱਕ ਵੱਖਰੀ ਆ ਕਿ ਇੱਕ ਪਿੰਡ ਤੋਂ ਔਰ ਦੂਰ ਤੋਂ ਹਟ ਕੇ, ਪਰਿਵਾਰ ਨੂੰ ਛੱਡ ਕੇ ਔਰ ਦਿੱਲੀ ਅੰਦੋਲਨ ਦੇ ਵਿੱਚ ਹਿੱਸਾ ਪਾ ਕੇ ਮਜ਼ਦੂਰ ਨੂੰ ਆਜ਼ਾਦ ਕਰਾਇਆ, ਕਿਸਾਨ ਨੂੰ ਆਜ਼ਾਦ ਕਰਾਇਆ, ਦੁਕਾਨਦਾਰ ਨੂੰ ਆਜ਼ਾਦ ਕਰਾਇਆ। ਇਹ ਕਾਨੂੰਨ ਉਹ ਸੀਗਾ ਕਿ ਜਦੋਂ ਦਸਵੇਂ ਪਾਤਸ਼ਾਹ ਨੇ ਖਾਲਸਾ ਤਿਆਰ ਕੀਤਾ।
ਉਧਰ ਪ੍ਰਧਾਨ ਸੋ ਨਿਹਾਲ, ਸਤਿ ਸ੍ਰੀ ਅਕਾਲ। ਹੁਣ ਬੇਨਤੀ ਹੈ ਬੀਕੇਯੂ ਮਝੈਲ, ਉਹ ਉਹਨਾਂ ਜਥੇਬੰਦੀ ਨੇ ਵੀ ਆਪਣੇ ਆਗੂ ਵੀਰ ਜੀ ਨੂੰ ਸਰੋਪਾ ਉਹ ਦੇਣਾ ਹੈ। ਗੁਰਸ ਗੁਰਸੇਵਕ ਸਿੰਘ ਧਾਲੀਵਾਲ ਜੀ ਨੂੰ ਮਝੈਲ ਜਥੇਬੰਦੀ ਵੱਲੋਂ। ਦਾਸ ਲਖਵਿੰਦਰ ਸਿੰਘ ਸਿਰਸਾ, ਭਾਰਤੀ ਕਿਸਾਨ ਏਕਤਾ ਬੀਕੇ ਹਰਿਆਣਾ, ਦਲਵੀਰ ਸਿੰਘ ਜੀ ਸਿੱਧੂਪੁਰ, ਜਿਹੜੇ ਕਿ ਇਸ ਘੋਲਾਂ ਦੇ ਨੂੰ ਸ਼ੁਰੂ ਕਰਨ ਵਾਲੇ ਮੁੱਢਲੀ ਜਥੇਬੰਦੀ ਸਰਦਾਰ ਪਸ਼ੋਰਾ ਸਿੰਘ ਜੀ ਦੇ ਬੇਟੇ ਨੇ ਦਲਵੀਰ ਸਿੰਘ ਸਿੱਧੂਪੁਰ ਜੀ, ਉਹ ਵੀ ਪਹੁੰਚੇ ਨੇ। ਗੁਰਿੰਦਰ ਸਿੰਘ ਜੀ ਭੰਗੂ, ਕਿਸਾਨ ਯੂਨੀਅਨ ਸ਼ੇਰੇ ਪੰਜਾਬ, ਸੁਖਜਿੰਦਰ ਸਿੰਘ ਜੀ ਖੋਸਾ, ਭਾਰਤੀ ਕਿਸਾਨ ਯੂਨੀਅਨ ਖੋਸਾ, ਉਹਨਾਂ ਦੇ ਸਾਥੀ ਵੀ ਆਏ ਨੇ। ਉਹ ਸਿਹਤ ਨਾ ਠੀਕ ਹੋਣ ਕਰਕੇ ਉਹਨਾਂ ਨੇ ਫੋਨ ਤੇ ਹਾਜ਼ਰੀ ਲਵਾਈ ਹੈ। ਇੰਦਰਜੀਤ ਸਿੰਘ ਜੀ ਕੋਟਬੁੱਢਾ, ਜਿਹੜੇ ਇਸ ਤੋਂ ਬਾਅਦ ਆਪਣੀ ਹਾਜ਼ਰੀ ਦੇਣਗੇ, ਕਿਸਾਨ ਸੰਘਰਸ਼ ਕਮੇਟੀ ਕੋਟਬੁੱਢਾ ਤੋਂ। ਬਲਜਿੰਦਰ ਸਿੰਘ ਜੀ ਫਿਰੋਜ਼ਪੁਰ ਸ਼ਹਿਰ ਤੋਂ, ਪਰਮ ਸਿੰਘ ਜੀ ਜ਼ਿਲ੍ਹਾ ਵਾਈਸ ਪ੍ਰਧਾਨ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਫਿਰੋਜ਼ਪੁਰ, ਪਰਮਜੀਤ ਸਿੰਘ ਜੀ ਬੀਕੇ ਜੀ ਸਿੱਧੂਪੁਰ ਤੋਂ ਜ਼ਿਲ੍ਹਾ ਆਗੂ ਨੇ, ਉਹ ਵੀ ਪਹੁੰਚੇ ਨੇ। ਗੁਰਮੀਤ ਸਿੰਘ ਜੀ ਜ਼ਿਲ੍ਹਾ ਪ੍ਰਧਾਨ ਸਿੱਧੂਪੁਰ ਫਿਰੋਜ਼ਪੁਰ ਤੋਂ, ਉਹ ਵੀ ਪਹੁੰਚੇ ਨੇ। ਦਵਿੰਦਰ ਸਿੰਘ ਜੀ ਜਿਹੜੇ ਜ਼ਿਲ੍ਹਾ ਪ੍ਰਧਾਨ ਨੇ ਮਝੈਲ ਦੇ, ਜਿਹੜੇ ਆਪਾਂ ਨੂੰ ਸਵੇਰ ਦੇ ਇਸ ਪ੍ਰਬੰਧਾਂ ਵਿੱਚ ਲੱਗੇ ਹੋਏ ਨੇ।
ਨਿਸ਼ਾਨ ਸਿੰਘ ਜੀ ਚੰਗਲੀ, ਜ਼ਿਲ੍ਹਾ ਵਾਈਸ ਪ੍ਰਧਾਨ ਮਝੈਲ, ਤੇ ਅਤੀ ਸਤਿਕਾਰਯੋਗ ਬਾਬਾ ਜੀ ਜਿਹੜੇ ਹੁਣੇ ਮਾਤਾ ਜੀ ਦੇ ਨਿਮਿਤ ਆਪਾਂ ਨੂੰ ਬਚਨ ਦਾਸ ਕਰ ਰਹੇ ਸੀ, ਗੁਰਦੁਆਰਾ ਬੋਰੀ ਸਾਹਿਬ ਦੇ ਮੁੱਖ ਸੇਵਾਦਾਰ ਉਹ ਵੀ ਬੈਠੇ ਨੇ, ਤੇ ਜਿਹੜੇ ਭਾਈ ਸਾਹਿਬ ਕਥਾ ਸਰਵਣ ਕਰਾ ਰਹੇ ਸੀ ਬਾਬਾ ਦਰਸ਼ਨ ਸਿੰਘ ਜੀ, ਦਰਸ਼ਨ ਸਿੰਘ ਜੀ ਬੈਠੇ ਨੇ, ਬਾਬਾ ਗੁਰਮੀਤ ਸਿੰਘ ਜੀ ਜਿਹੜੇ ਕਥਾ ਸਰਵਣ ਕਰਾ ਰਹੇ ਸੀ ਤੇ ਆਪਾਂ ਨੂੰ ਸੇਧ ਵੀ ਦੇ ਰਹੇ ਸੀ ਵੀ ਅਸੀਂ ਇਸ ਸ਼ਬਦ ਗੁਰੂ ਦੇ ਨਾਲ ਲੜ ਲੱਗਣਾ ਹੈ ਤੇ ਅਸੀਂ ਵੀ ਸਾਡੇ ਵੱਲੋਂ, ਮੋਰਚੇ ਵੱਲੋਂ, ਕਿਸਾਨੀ ਸਾਡਾ ਕਿੱਤਾ ਹੈ, ਕਿਸਾਨੀ ਸਾਡਾ ਕਰਮ ਹੈ ਤੇ ਸਿੱਖੀ ਸਾਡਾ ਧਰਮ ਹੈ, ਉਸ ਦੇ ਉੱਪਰ ਵੀ ਅਸੀਂ ਪਹਿਰਾ ਦਈਏ ਤੇ ਬਾਬਾ ਜੀ ਨੇ ਜੋ ਬਚਨ ਬੋਲੇ ਨੇ ਉਹਨਾਂ ਤੇ ਪਹਿਰਾ ਦਈਏ। ਬਾਬਾ ਅੰਗਰੇਜ਼ ਸਿੰਘ ਜੀ ਡੇਰਾ ਮੁਖੀ ਪਿੰਡ ਬੜਵਾਲੇ ਤੋਂ ਜਿਹੜੇ ਅਰਦਾਸ ਦੀ ਸੇਵਾ ਨਿਭਾ ਕੇ ਗਏ ਨੇ, ਨਾਲ ਹੀ ਕੁਝ ਸਿਆਸੀ ਆਗੂ ਵੀ ਇੱਥੇ ਪਹੁੰਚੇ ਸੀ, ਸੁਰਿੰਦਰ ਸਿੰਘ ਜੀ ਬੱਬੂ ਫਿਰੋਜ਼ਪੁਰ ਤੋਂ, ਹੀਰਾ ਸਿੰਘ ਜੀ ਸੋਢੀ, ਵਿਕਰਮਜੀਤ ਸਿੰਘ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਅੰਦਰ ਮਾਤਾ ਜਿੰਦਰ ਕੌਰ ਜੀ ਦੀ ਅੰਤਿਮ ਅਰਦਾਸ ਵਿੱਚ ਜੁੜ ਬੈਠੀ ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਦਸਵੇਂ ਪਾਤਸ਼ਾਹ ਦੀ ਬਖਸ਼ੀ ਹੋਈ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦੀ ਡਿਊਟੀ ਲੱਗੀ ਹੈ ਕਿ ਜਿਹੜੇ ਜਿਹੜੇ ਇਸ ਅੱਜ ਦੁੱਖ ਦੀ ਘੜੀ ਦੇ ਵਿੱਚ ਗੁਰਸੇਵਕ ਸਿੰਘ ਧਾਲੀਵਾਲ ਜੀ ਉਹਨਾਂ ਦੇ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਲਈ ਆਏ ਨੇ, ਉਹਨਾਂ ਦੀ ਹਾਜ਼ਰੀ ਲਵਾਉਣੀ ਹੈ, ਕਿਉਂਕਿ ਆਗੂ ਸਾਹਿਬਾਨ ਬਹੁਤ ਆਏ ਨੇ, ਜਥੇਬੰਦੀਆਂ ਦੇ ਆਗੂ, ਧਾਰਮਿਕ ਸ਼ਖਸੀਅਤਾਂ, ਰਾਜਨੀਤਿਕ ਸਿਆਸੀ ਪਾਰਟੀਆਂ ਤੋਂ ਆਗੂ ਵੀ ਆਏ ਨੇ, ਹਾਜ਼ਰੀ ਲਵਾਈ ਹੈ। ਲੇਕਿਨ ਮੈਂ ਉਹਨਾਂ ਦੇ ਨਾਮ ਲਵਾਂਗਾ ਤਾਂ ਉਸ ਤੋਂ ਬਾਅਦ ਸਾਡੇ ਸਾਰਿਆਂ ਵੱਲੋਂ ਇੱਕ ਹੀ ਜਿਹੜੀ ਸਾਰੇ ਜਥੇਬੰਦੀ ਦੀ ਹਾਜ਼ਰੀ ਲਵਾਉਣਗੇ, ਉਹ ਸਾਡੇ ਸਰਦਾਰ ਇੰਦਰਜੀਤ ਸਿੰਘ ਜੀ ਕੋਟਬੁੱਢਾ, ਜਿਹੜੇ ਕਿ ਐਸਕੇਐਮ ਗੈਰ ਸਿਆਸੀ ਦੇ ਸੀਨੀਅਰ ਆਗੂ ਨੇ। ਉਸ ਤੋਂ ਪਹਿਲਾਂ ਮੈਂ ਸਾਰਿਆਂ ਦੇ ਨਾਮ ਜ਼ਰੂਰ ਦੱਸਣਾ ਚਾਹੂੰਗਾ ਜਿਹੜੇ ਜਿਹੜੇ ਇਸ ਦੁੱਖ ਦੀ ਘੜੀ ਵਿੱਚ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਆਏ ਨੇ, ਮਾਤਾ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਆਏ ਨੇ। ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਦੇ। ਬੋਲੇ ਸੋ ਨਿਹਾਲ। ਸ੍ਰੀ ਅਕਾਲ। ਗੁਰਚਰਨ ਸਿੰਘ ਜੀ ਭੁੱਲਰ ਸਾਹਿਬ ਨੇ।